ਜੀਵਾਲ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜਗਤਪ੍ਰਭਾ ਸਿੰਘ ਮਾਨ ਜਿੰਦਾਬਾਦ ਜਗਤਪ੍ਰਭਾ ਸਿੰਘ ਮਾਨ ਜਿੰਦਾਬਾਦ ਸਾਈਡ ਸਾਈਡ ਜੀ ਬੰਦੇਰਾ ਹੱਥ ਤੇ ਆ ਰਹੇ ਪਤਵੱਤ ਆ ਸਭ ਤੋਂ ਪਹਿਲਾਂ ਜੀ ਸਾਹ ਦਿੱਤਾ ਹੈ ਇਸ ਵਕਤ ਸਾਡੇ ਨੈਸ਼ਨਲ ਕਨਵੀਨਰ ਜਿਹੜੇ ਨੇ ਉਹ ਤਾਨਾਸ਼ਾਹੀ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ ਇਹ ਹੁਣ ਆਪਣਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਇਹ ਦੱਸ ਦਈਏ ਕਿ ਜਿਹਦੇ ਨਾਲ ਖੜ ਜਾਨਨੇ ਆ ਫਿਰ ਖੜ ਜਾਨਨੇ ਆ ਤੇ ਖਾਸ ਤੌਰ ਤੇ ਜ਼ੁਲਮ ਦੇ ਖਿਲਾਫ ਤਾਂ ਧਰਤੀ ਤਾਂ ਖਾਸ ਤੌਰ ਤੇ ਜਮਕੌਰ ਸਾਹਿਬ ਦੀ ਧਰਤੀ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਦਿੰਦੀ ਹੈ ਜਿਵੇਂ ਗੁਰੂ ਸਾਹਿਬ ਨੇ ਆਪਣਾ ਸਰਵੰਸ ਵਾਰਿਆ ਸੋ ਇਹ ਕੋਈ ਪ੍ਰੋਗਰਾਮ ਨਹੀਂ ਹੈਗਾ ਜਿਸ ਦਿਨ ਪ੍ਰੋਗਰਾਮ ਬਣਾਇਆ ਉਹਦੇ ਮੈਂ ਜ਼ਰੂਰ ਮਿਲੂੰਗਾ ਮਾਵਾ ਪੈਣਾ ਆਈਆਂ ਨੇ ਤੁਹਾਡੇ ਤੁਹਾਡੇ ਵਾਸਤੇ ਫਿਰਦੇ ਆ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੁਹਾਡੇ ਚੁੱਲ੍ਹੇ ਨੂੰ ਵੀ ਅੱਗ ਜਿਹੜੀ ਹੈ ਉਹ 부ਜਣ ਨਹੀਂ ਦੇਵਾਂਗੇ 43000 ਨੌਕਰੀਆਂ ਹੁਣ ਤੱਕ ਦੇਤੀਆਂ ਜਿਹੜੇ ਬੱਚੇ ਪੜਨਗੇ ਚਾਹੇ ਉਹ ਗਰੀਬ ਦਾ ਚਾਹੇ ਅਮੀਰ ਦਾ ਜੇ ਉਹਦੇ ਨੰਬਰ ਆਉਣਗੇ ਤਾਂ ਬਿਨਾਂ ਸਪਾਰਸ਼ ਤੋਂ ਬਿਨਾਂ ਪੈਸੇ ਤੋਂ ਨੌਕਰੀ ਮਿਲੂਗੀ ਮਿਲੀਆਂ ਵੀ ਨੇ ਤੇ ਬਿਜਲੀ ਜਿਹੜੀ ਹੈ ਉਹ ਫ੍ਰੀ ਹੈ ਇਲਾਜ ਫ੍ਰੀ ਹੋ ਜਾਊਗਾ ਤੇ ਪਰਮਾਤਮਾ ਨਾ ਕਰੇ ਕੋਈ ਏਡੀ ਬੱਡੀ ਬਿਮਾਰੀ ਹੋ ਜਾਵੇ 50 ਲੱਖ ਰੁਪਏ ਦਾ ਇਲਾਜ ਹੋਵੇ ਉਹ ਬਿਲਕੁਲ ਫ੍ਰੀ ਹੋਊਗਾ ਤੇ ਕੋਈ ਐਕਸਰੇ ਜਾਂ ਕੋਈ ਟੈਸਟ ਉਹ ਸਾਰੇ ਆਮ ਆਦਮੀ ਕਲੀਨਿਕ ਤੁਸੀ ਜਾਂਦੇ ਰਹਿੰਦੇ ਹੋਵੋਗੇ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਪਹਿਲੇ ਦਿਨ ਹੀ ਰੁਕਿਆ ਮੈਂ ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਰੈਲੀ ਬਣ ਜੂਗੀ ਹੈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਉਹ ਕਹਿੰਦੇ ਜਿਹੜਾ ਵਧੀਆ ਤੇਲੀ ਹੁੰਦਾ ਹੈ ਉਹ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕੁ ਤੇਲ ਹੈ ਸੋ ਅੱਜ ਪਹਿਲੇ ਦਿਨ ਹੀ ਪਤਾ ਲੱਗ ਗਿਆ ਤੂੰ ਪਹਿਲਾਂ ਚੰਕੌਰ ਸਾਹਿਬ ਉਹ ਤੋਂ ਪਹਿਲਾਂ ਮਰਿੰਡੇ ਜਿਸ ਕਿਸਮ ਦਾ ਪਿਆਰ ਲੋਕਾਂ ਦਾ ਮਿਲ ਰਿਹਾ ਮੈਨੂੰ ਲੱਗਦਾ ਇੱਕ ਇੱਕ ਮੈਨੂੰ ਬਜ਼ੁਰਗ ਕਹਿੰਦਾ ਕਹਿੰਦਾ ਹੁਣ ਤੇਰਾ ਕੰਮ ਖਤਮ ਹੈ ਹੁਣ ਸਾਡਾ ਕੰਮ ਸ਼ੁਰੂ ਹੈ ਹੁਣ ਵੋਟਾਂ ਮੰਗਣ ਭਾਵੇਂ ਨਾ ਹੀ ਆਈ ਸਾਰੇ ਦਾ ਸਾਰਾ ਪਿੰਡ ਤੈਨੂੰ ਭੁਗਤੂਗਾ ਮੈਂ ਕਿਹਾ ਜੀ ਮੈਂ ਕਹਿੰਦੀ ਆਵਾਂਗੇ ਜਰੂਰ ਪਿੰਡਾਂ ਚ ਆਵਾਂਗੇ ਜੇ ਕੋਈ ਸਮੱਸਿਆ ਹੋ ਰਹਿ। ਮੈਂ ਨਹੀਂ ਕਹਿੰਦਾ ਸਾਰੀਆਂ ਸਮੱਸਿਆ ਆਪਾਂ ਹੱਲ ਕਰਦੇ ਆਂ। ਪਰ 2 ਸਾਲਾਂ ਜਿੰਨੇ ਆਪਾਂ ਕੰਮ ਕਰਤੇ ਉਹ ਚਾਹੇ ਕੱਸੀ ਦੇ ਪਾਣੀ ਤੋਂ ਲੈ ਕੇ ਜਿਹੜਾ ਨਹਿਰੀ ਪਾਣੀ ਹੈ ਉਹ ਪਿੰਡਾਂ ਤੱਕ ਪਹੁੰਚਾਉਣ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਖਰੀਦ ਲੈ ਆਪਾਂ ਨੇ ਨੌਕਰੀਆਂ ਦੇ ਰਹੇ ਆਂ ਅੱਗੇ ਨੌਕਰੀਆਂ ਹੋਰ ਮਿਲਣਗੀਆਂ। ਬਾਬਾ ਸਾੜੇ 15 ਸਾਲ ਤੋਂ ਨਹੀਂ ਸੀ ਬਣੀ। ਹਾਂ ਹੁਣ ਬਣੀ ਆ ਜੀ। ਮੈਂ ਉਹੀ ਹੈ ਨਾ ਨੀਂਦ ਸਾਫ਼ ਹੋਣੀ ਚਾਹੀਦੀ ਹੈ ਤਾਂ 15 ਮਿੰਟਾਂ ਚ ਬਣ ਸਕਦੀ ਹੈ। 15 ਸਾਲ ਜਿਹੜੇ ਨੇ ਕੋਟੀ ਨੀਅਤ ਸੀ ਉਹਨਾਂ ਦੀ। ਸੋ ਮੈਂ ਅੱਜ ਜਦੋਂ ਤੁਸੀਂ ਦੁਬਾਰਾ ਹੁਣ ਬੁਲਾਓਗੇ ਥੋੜੇ ਪਿੰਡਾਂ ਵਿੱਚ ਦੀ ਰੋਡ ਸ਼ੌਕਣਾਣਾ ਕਿਵੇਂ ਕਰਨਾ ਹੈ ਇਹ ਕੰਮ ਤੁਸੀਂ ਕਰਨਾ ਹੈ ਮੇਰਾ ਕੰਮ ਹੈ 2000 ਰੁਪਿਆ ਫੀਸ ਦੀ ਪੈਸਾ ਲੱਗੀ ਪਤੀਓ ਹਾਂਜੀ ਹਾਂਜੀ ਸੋ ਮੈਨੂੰ ਮੇਰਾ ਕੰਮ ਹੈ ਤੁਹਾਡੇ ਕੋਲੇ ਆ ਕੇ ਤੁਹਾਡੇ ਨਾਲ ਗੱਲਾਂ ਕਰਨਾ ਤੇ ਪਹਿਲਾਂ ਕਦੇ ਆਇਆ ਕੋਈ ਮੁੱਖ ਮੰਤਰੀ ਰੁਕਿਆ ਰੋਕ ਸਕਦੇ ਸੀ ਰੋਕ ਵੀ ਸਕਦੇ ਸੀ ਸੋ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਸਾਥ ਦਿਓ ਮੈਂ ਤਾਂ ਇਹੀ ਪਰਮਾਤਮਾ ਕੇ ਵੀ ਧੜਕੀ ਉੱਠ ਕੇ ਅਰਦਾਸ ਕਰਦਾ ਕਿ ਪਰਮਾਤਮਾ ਇੱਜ਼ਤ ਜਿੰਨੀ ਬਖਸ਼ੀ ਐ ਇਹ ਇਹਨੂੰ ਭਾਵੇਂ ਵਧਾਈ ਨਾ ਪਰ ਕਟਣ ਨਾ ਦੀ ਇੱਜ਼ਤ ਬਣਾਈ ਰੱਖੀ ਪਰਦੇ ਕਜਲੀ ਸਾਈਆਂ ਸੋ ਸਾਰਿਆਂ ਇੱਜ਼ਤ ਮਾਨ ਸਨਮਾਨ ਮਿਲੇ ਇਹ ਮੇਰਾ ਫਰਜ਼ ਬਣਦਾ ਸੋ ਮੈਂ ੁੱਡੇ ਨਾਲ ਦਾ ਥੋਡੇ ਵਰਗਾ ਜਦੋਂ ਬੁਲਾਓਗੇ ਮੈਂ ਆਉਂਗਾ ਜਿੱਥੇ ਕਹੋਗੇ ਮੈਂ ਉੱਥੇ ਆਉਂਗਾ ਪਿੰਡ ਚ ਕਹੋਗੇ ਸ਼ਹਿਰ ਚ ਕਹੋਗੇ ਗਲੀ ਚ ਕਹੋਗੇ ਮੰਡੀ ਚ ਕਹੋਗੇ ਬਾਜ਼ਾਰ ਚ ਕਹੋਗੇ ਮੈਂ ਜ਼ਰੂਰ ਆ ਕੇ ਜਾਊਂਗਾ ਵਧਾਈਆਂ ਇਹ ਨਾਲੇ ਤੁਹਾਨੂੰ ਕੁੜੀਆਂ ਦੀ ਹਾਂ ਬੀਤੀ ਤਾਂ ਤੁਹਾਨੂੰ ਅੱਧੀ ਪਰਮਾਤਮਾ ਨੇ ਬੇਟੀ ਦੀ ਦਾਤ ਬਖਸ਼ੀ ਐ ਨਾਮ ਵੀ ਅਸੀਂ ਉਹਦਾ ਨਿਆਮਤ ਨਿਆਮਤ ਹੁੰਦੀ ਹੈ ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਪ੍ਰਮਾਤਮਾ ਵੱਲੋਂ ਨਿਆਮਤ ਆ ਘਰੇ ਆਈ ਹੈ ਤੇ ਤੰਦਰੁਸਤ ਹੋਣ ਬੱਚੇ ਜਿੱਥੇ ਵੀ ਮੈਂ ਤਾਂ ਇਹੀ ਦੁਆ ਕਰਦਾ ਕਿ ਮੁੰਡਾ ਕੁੜੀ ਦਾ ਕੋਈ ਫਰਕ ਨਹੀਂ ਹੁੰਦਾ ਬਸ ਤੰਦਰੁਸਤੀ ਹੋਵੇ ਬਸ ਅੱਜ ਤੁਸੀਂ ਇੰਨਾ ਪਿਆਰ ਮਾਨ ਸਰਕਾਰ ਇੱਥੇ ਦਿੱਤਾ ਹੈ ਜਦ ਦੁਬਾਰਾ ਪ੍ਰੋਗਰਾਮ ਬਣਾਵਾਂਗੇ ਤੁਸੀਂ ਮਾਲ ਕਹੋਗੇ ਮਾਨ ਸਾਹਿਬ ਇੱਕ ਦੁੱਖ ਦੀ ਵੀ ਅੱਜ ਖਬਰ ਹੋਈ ਹੈ ਇੱਥੇ ਸੰਭਰਾਲੇ ਦੇ ਵਿੱਚ ਇੱਕ ACP ਔਰ ਉਹਨਾਂ ਦੇ ਗਨਮੈਨ ਜਿਹੜੇ ਖਾਸੇ ਦੇ ਵਿੱਚ ਡੈਥ ਹੋ ਗਈ ਉਹਨਾਂ ਦੀ ਕਿਉਂਕਿ ਜਿਹੜਾ ਇੱਕ ਰੋਡ ਤੇ ਹਾਈਵੇ ਜਾਮ ਬੰਦ ਕੀਤਾ ਹੋਇਆ ਧਰਨਾ ਪਿੰਡ ਬਾਕੀਆਂ ਵੱਲੋਂ ਲਾਇਆ ਇੱਕ ਫੈਕਟਰੀ ਨੂੰ ਲੈ ਕੇ ਉਹਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ ਉਹਦੇ ਬਾਰੇ ਕੀ ਕਹਿੰਦੇ ਤੁਸੀਂ ਇਸ ਤਰ੍ਹਾਂ ਦੀਆਂ ਮੰਤਪਾਗੀਆਂ ਕੱਢਾਵਾ ਹੋਣੀਆਂ ਨਹੀਂ ਚਾਹੀਦੀਆਂ ਸੀ ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਜਿਨੇ SSF ਨਵੀਂ ਪੁਲਸ ਬਣਾ ਲਈ ਸੜਕ ਸੁਰੱਖਿਆ ਫੋਰਸ ਤਾਂ ਕਿ ਛੇਤ ਤੋਂ ਛੇਤੀ ਇਲਾਜ ਹੋ ਸਕੇ ਉਹ ਛੇਤੀ ਪਹੁੰਚ ਜਾਣ ਬਲੀਡਿੰਗ ਰੁਕ ਜੇ ਪੱਟੀ ਹੋ ਜੇ ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ ਪਰ ਜਾਨਾ ਵੱਸ ਸਕਦੀਆਂ ਨੇ ਸੋ ਮੰਦਪਾਗੀ ਘਟਨਾ ਹੈ ਜੇ ਉਹ ਧਰਨਾ ਜਿਹੜਾ ਜੀ ਕਿਸ ਤਰ੍ਹਾਂ ਦੇਖਦੇ ਹੋ ਜੇ ਕੇਜਰੀਵਾਲ ਸਾਹਿਬ ਨੂੰ ਕੇਜਰੀਵਾਲ ਸਾਹਿਬ ਨੂੰ ਦੇਖੋ ਤੁਸੀਂ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਓਗੇ ਪਰ ਉਹ ਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਜਿਹੜੇ ਪੂਰੇ ਦੇਸ਼ ਦੇ ਵਿੱਚ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ ਉਹਨਾਂ ਨੂੰ ਉਹਨਾਂ ਨੂੰ ਕਿੱਥੇ ਕਿਵੇਂ ਗ੍ਰਿਫਤਾਰ ਕਰੋਗੇ ਦੇਖੋ ਕੇਜਰੀਵਾਲ ਆਮ ਬੰਦੇ ਦੀ ਸੋਚ ਦਾ ਨਾਮ ਹੈ ਉਹਨਾਂ ਨੇ ਆਮ ਬੰਦਿਆਂ ਨੂੰ ਰਾਜਨੀਤੀ ਚਲਾਤਾ ਆਪਣੇ ਕੋਲੇ ਹੁਣ ਆਮ ਬੰਦੇ ਐਮਐਲਏ ਨੇ ਆਮ ਘਰਾਂ ਦੇ ਪਿਓ ਪੁੱਤ ਐਮਐਲਏ ਨੇ ਮੰਤਰੀ ਨੇ ਚੇਅਰਮੈਨ ਨੇ ਨਹੀਂ ਪਹਿਲਾਂ ਸੋਚਦੇ ਸੀ ਆਪਾਂ ਤੇ ਅਰਵਿੰਦ ਕੇਜਰੀਵਾਲ ਹੁਣ ਦੀ ਸੋਚ ਐ ਕਿ ਆਮ ਬੰਦਿਆਂ ਚੋਂ ਲੀਡਰ ਕੱਢੋ ਕਿਉਂਕਿ ਆਪਾਂ ਪਹਿਲਾਂ ਕਹਿੰਦੇ ਸੀ ਛੱਡੋ ਯਾਰ ਰਾਜਨੀਤੀ ਆਪਾਂ ਕੀ ਲੈਣਾ ਆਪਾਂ ਕਿਉਂ ਨਹੀਂ ਲੈਣਾ ਵੀ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰ ਰਾਜਗੁਰੂ ਸੁਖਦੇਵ ਕਰਤਾਰ ਸਿੰਘ ਸਾਹਿਬ ਹੋਰੀ ਉਹ ਵੀ ਜ਼ੁਲਮ ਦੇ ਖਿਲਾਫ ਲੜਦੇ ਰਹੇ ਜੋ ਵੀ ਕਹਿੰਦੇ ਆਪਾਂ ਕੀ ਲੈਣਾ ਉਹ ਕੋਈ ਆਮ ਗੱਲਾਂ ਥੋੜੀ ਸੀ ਉਹ ਵੀ ਬਹੁਤ ਕਹਿੰਦੇ ਕੌਣ ਦੇ ਕਰਾਂ ਤੁਸੀਂ ਸਾਰੇ ਕੁਝ ਦੇ ਕਰਾਂ ਤੁਸੀਂ ਪਰ ਉਹਨਾਂ ਦੀ ਕੁਰਬਾਨੀ ਜਿਹੜੀ ਹੈ 22 33 ਸਾਲ ਦੀ ਉਮਰ ਚ ਉਹ ਐਸ ਆਜ਼ਾਦੀ ਵਾਸਤੇ ਨਹੀਂ ਸੀ ਜਿਹੜੀ ਹੁਣ ਚੱਕ ਕੇ ਜਿਹਨੂੰ ਮਰਜ਼ੀ ਅੰਦਰ ਕਰ ਦੋ ਜੇ ਕੋਈ ਤੁਹਾਡੇ ਵਿਰੁੱਧ ਬੋਲਦਾ ਉਹਨੂੰ ਅੰਦਰ ਕਰ ਦੋ ਮਤਲਬ ਵੋਟਾਂ ਪਾਉਣੀਆਂ ਨੇ ਪਰ ਮੂਰੋਂ ਵੋਟਾਂ ਪਾਉਣ ਵਾਸਤੇ ਕੋਈ ਬੰਦਾ ਨਹੀਂ ਛੱਡਣਾ ਸਾਰੇ ਅੰਦਰ ਕਰ ਦੋ ਕਿਉਂ ਅੰਦਰ ਕਰ ਦੋ ਵੀ ਅਸੀਂ ਵਿਰੋਧ ਕਰਾਂਗੇ ਪਹਿਲਾਂ ਕੱਤੀ ਵਾਰ ਤਰੂਫ ਦਿੱਲੀ ਕੀਤਾ ਥੋੜੇ ਚੋਂ ਵੀ ਗਏ ਹੋਣਗੇ ਬਹੁਤ ਸਾਰੇ ਤੇ ਇਹ ਇਸੇ ਤਰ੍ਹਾਂ ਵਿਰੋਧ ਕਰਾਂਗੇ ਚਟਾਨ ਵਾਂਗੜਾਂਗੇ ਉਹ ਬਾਕੀ ਉਹ ਕਹਿੰਦੇ ਆ ਨਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਬੋਲ ਉਤਾਰ ਰਹੇ ਆ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਸੋ ਅੱਜ ਪੰਜ ਸਾਹਿਬ ਅੱਜ ਪੈਂਸ ਨੇ ਉਹ ਵੀ ਕਾਂਗਰਸ ਦੇ ਵਿੱਚ ਜਾ ਰਹੇ ਨੇ ਉਹਦੇ ਬਾਰੇ ਕੀ ਦੇਖਜੋ ਤੁਸੀਂ ਜਿਹੜਾ ਲਗਾਤਾਰ ਪਾਰਟੀਆਂ 'ਚੋਂ ਦਲ ਬਦਲ ਕੇ ਪਾਰਟੀ ਬਹੁਤ ਬਹੁਤ ਧੰਨਵਾਦ ਤੁਹਾਡਾ ਜਦੋਂ ਆਪਣਾ ਪ੍ਰੋਗਰਾਮ ਭਣਿਆ ਜਦੋਂ ਪੱਕਾ ਆ ਤਾਂ ਆ ਬਿਨਾ ਬੁਲਾਏ ਆ ਹਾਲ ਹੈ ਭਾਜਪਾ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਖਰੀਦਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਉਹ ਕਿੰਨਾ ਕਿ ਸੱਚਾਈ ਹੈ ਉਸ ਦੇ ਵਿੱਚ ਦੇਖੋ ਜੀ ਜਿਹੜੇ ਸਾਡੇ ਪੱਕੇ ਪਮਖੜ ਨੇ ਆ ਜਿਵੇਂ ਖੜੇ ਨੇ ਇਹ ਇਹਨਾਂ ਨੂੰ ਇਹਨਾਂ ਨੂੰ ਕਿਹਨੇ ਦਾ ਕੋਈ ਮੁੱਲ ਨਹੀਂ ਪਾ ਸਕਦਾ ਇਹ ਗੱਲ ਧਿਆਨ ਰੱਖ ਲਿਓ ਕੀਮਤ ਉਸੇ ਦੀ ਪੈਂਦੀ ਹੈ ਜਿਹੜਾ ਮੰਡੀ 'ਚ ਹੈ ਜਿਹੜਾ ਮੰਡੀ 'ਚ ਹੀ ਹੈ ਨੀ ਉਹਦੀ ਕੀ ਕੀਮਤ ਪਾ ਲੋਂਗੇ ਸੋ ਇਸ ਕਰਕੇ ਆਮ ਆਦਮੀ ਪਾਰਟੀ 2 4 5 ਨਿਤਾਵਾਂ ਦੀ ਪਾਰਟੀ ਨਹੀਂ ਇਹ ਕਰੋੜਾਂ ਲੋਕਾਂ ਦੀ ਪਾਰਟੀ ਇਹਨਾਂ ਦੀ ਪਾਰਟੀ ਹੈ ਜਿਹੜੇ ਆਪਦੇ ਪੱਲੇੋਂ ਤੇਲ ਪੁਆ ਕੇ ਮੇਰੀ ਗੱਡੀ ਦੇ ਮੂਹਰੇ ਚੱਲਦੇ ਨੇ ਸੋ ਉਹਨਾਂ ਨੂੰ ਵੀ ਜ਼ਿੰਮੇਵਾਰੀਆਂ ਮਿਲਣੀਆਂ ਸੰਕਟਨ 'ਚ ਉਹਨਾਂ ਨੂੰ ਵੀ ਸਰਕਾਰ ਦੇ ਵਿੱਚ ਬਹੁਤਿਆਂ ਨੂੰ ਮਿਲ ਗਈਆਂ ਜ਼ਿੰਮੇਵਾਰੀਆਂ ਤੇ ਆਮ ਲੋਕਾਂ ਦੇ ਘਰਾਂ ਨੂੰ ਅਸੀਂ ਆਮ ਲੋਕਾਂ ਦੇ ਘਰਾਂ 'ਚ ਪੁੱਤ ਨੂੰ ਅਸੀਂ ਅਕੇਲੇ ਮਾਨ ਸਾਹਿਬ ਜਿਹੜੀਆਂ ਡਿਟਾ ਰਹਿ ਗਏ ਇਹ 2-4 ਦਿਨਾਂ 'ਚ 2000 ਜਿਹੜੀ ਇੰਡੀਆ ਘੱਟ ਬੰਦਾਂ ਦਾ ਪੰਜਾਬ ਦੇ ਵਿੱਚ ਕਿਵੇਂ ਰਹੂਗਾ ਜੀ ਚਾਰ ਤਰੀਕ ਨੂੰ ਦੇਖ ਲਿਓ ਠੀਕ ਹੈ ਜੀ ਤੁਸੀਂ ਉਹ ਦੱਸੋਗੇ ਕਿ ਪਹਿਲਾ ਰਜਾਨਾਮਨੀ ਪਾਰਟੀ ਦੇ ਹੱਕ ਚਾਰਿਆ ਹੈ ਇਹ ਟੋਟੇ ਤੇ ਬਚਾਨ ਕਰਕੇ ਆਉਣਾ ਹੀ ਸਰ ਕੋਈ ਗੱਠਬੰਦੀ ਤਾਂ ਨਹੀਂ ਹੋ ਰਹੀ ਜੀ ਇਹ ਪੰਜਾਬ ਦੋ ਤਿੰਨ ਦਿਨ ਸਾਡੀਆਂ ਬਾਕੀ ਰਹਿੰਦੀਆਂ ਟਿਕਟਾਂ ਦਾ ਵੀ ਅਨਾਉਂਸ ਕਰ ਦਾਂਗੇ ਅੱਜ ਤੋਂ ਸ਼ੁਰੂਆਤ ਕੀਤੀ ਹੈ ਆਪੇ ਪਿੰਡ ਬੋਰਾਂ ਤੋਂ ਕੀਤੀ ਹੈ ਇਹ ਇਹ ਜਿਹੜੇ ਪਿੰਪਲ ਬੋਰ ਨੇ ਇਹ ਤਾਈਆਂ ਖੜੇ ਨੇ ਕਿਉਂਕਿ ਇਹ ਕਹਿੰਦੇ ਨੇ ਜੜਾਂ ਮਜ਼ਬੂਤ ਨੇ ਅਸੀਂ ਉਹ ਲੋਕ ਆ ਜਿਹੜੇ ਜੜਾਂ ਨਾਲ ਜੁੜੇ ਮੈਂ ਕਹਾਂ ਦੋਨੇ ਹੱਥ ਉੱਪਰ ਲਾ ਕੇ ਇਨਕਲਾਬ ਜਿੰਦਾਬਾਦ ਬੋਲੇ ਸੋਨਹਿਰਾ ਜਿੰਦਾਬਾਦ ਮੰਨ ਲਈ ਹੋ ਗਿਆ ਫੰਕ ਆਜਾ ਆਜਾ ਕਾ ਮੈਂ ਕਿਹਾ ਆਲਾ ਗੈਮਿੰਗ ਦਾ ਜੈ ਕਰਾ ਨੇ ਲੋਕ ਜਪਾਈ ਅੱਡ ਦਾਰੀ ਆ ਗਿਆ